ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ। ਬਹੁਤ ਆਸਾਨ ਧੁਨ ਤੇ ਆਧਾਰਿਤ ਸ਼ਬਦ ਹੈ Gur Arjan Vitoh Kurbani. ਤੇ ਇਸ ਸ਼ਬਦ ਨੂੰ ਆਪਾਂ ਇੱਕ ਵਾਰ ਪਹਿਲਾਂ ਵੀ ਸਿੱਖ ਚੁੱਕੇ ਹਾਂ ਇੱਕ ਅਲੱਗ ਧੁਨ ਤੇ। ਤੇ ਅੱਜ ਜੋ ਆਪਾਂ ਸ਼ਬਦ ਕਰਨ ਜਾ ਰਹੇ ਹਾਂ, ਇਸ ਸ਼ਬਦ ਦੀ ਡਿਸਕ੍ਰਿਪਸ਼ਨ ਵਿੱਚ ਆਪ ਜੀ ਨੂੰ ਇਸ ਸ਼ਬਦ ਦੀ ਦੂਸਰੀ ਧੁਨ ਵੀ ਮਿਲ ਜਾਏਗੀ। ਆਪ ਸਿੱਖਣਾ ਚਾਹੋ ਤਾਂ ਸਿੱਖ ਸਕੋਗੇ। ਤੇ ਜੋ ਨਵੇਂ ਸਿੱਖਣ ਵਾਲੇ ਹਨ, ਵਿਸ਼ੇਸ਼ ਕਰ ਭੈਣਾਂ ਤੇ ਛੋਟੇ ਬੱਚੇ ਬੱਚੀਆਂ, ਉਹਨਾਂ ਵਾਸਤੇ ਆਪਾਂ ਇਸ ਸ਼ਬਦ ਨੂੰ ਪੰਜਵੇਂ ਕਾਲੇ ਤੇ ਕਰਨ ਜਾ ਰਹੇ ਹਾਂ। ਤੇ ਜਦੋਂ ਪੰਜਵੇਂ ਕਾਲੇ ਨੂੰ ਸਾਹ ਮੰਨਦੇ ਹਾਂ ਤਾਂ ਸ਼ਬਦ ਦਾ ਚਰਨ ਮੱਧ ਸਪਤਕ ਵਿੱਚ ਸ਼ੁੱਧ ਰੇ, ਗਾ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ। ਉਸ ਤੋਂ ਬਾਅਦ ਮ, ਪ ਅਤੇ ਧਾ, ਇੱਥੇ ਤੱਕ ਹੀ ਸ਼ਬਦ ਦਾ ਚਰਨ ਹੈ। ਆਸਾਨੀ ਦੇ ਨਾਲ ਇਸ ਨੂੰ ਨਵੇਂ ਸਿੱਖਣ ਵਾਲੀਆਂ ਬੱਚੀਆਂ ਅਤੇ ਬੀਬੀਆਂ ਭੈਣਾਂ ਸਿੱਖ ਸਕਦੀਆਂ ਹਨ। ਤੇ ਆਪਾਂ ਇੱਕ ਵਾਰ ਸਥਾਈ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਸਥਾਈ ਨੂੰ ਕੱਲੇ ਕੱਲੇ ਸੁਰ ਤੇ, ਤੇ ਉਸ ਤੋਂ ਬਾਅਦ ਦੇਖਦੇ ਹਾਂ ਅੰਤਰਾ। Gur Arjan Vitoh Kurbani, Gur Arjan Vitoh Kurbani, Gur Arjan Vitoh Kurbani, Gur Arjan Vitoh Kurbani. ਪਹਿਲਾਂ ਦੇਖਦੇ ਹਾਂ Gur Arjan Vitoh Kurbani, Gur Arjan Vitoh Kurbani, Gur Arjan Vitoh Kurbani, Gur Arjan Vitoh Kurbani. ਉਸ ਤੋਂ ਬਾਅਦ ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਓ ਵਿੱਚ, ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ। ਤੇ ਦੇਖਦੇ ਹਾਂ ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਓ ਵਿੱਚ।
ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ, Gur Arjan Vitoh Kurbani, Gur Arjan Vitoh Kurbani. ਤੇ ਅਗਲੇ ਅੰਤਰੇ ਬਿਲਕੁਲ ਇਸੇ ਧੁਨ ਤੇ ਆਧਾਰਿਤ ਹਨ। ਰਹਿੰਦੇ ਗੁਰ ਦਰਿਆਓ ਵਿੱਚ ਮੀਨ ਕੁਲੀਨ ਹੇਤ ਨਿਰਬਾਣੀ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਮੈਨੂੰ ਉਮੀਦ ਹੈ ਕਿ ਆਸਾਨੀ ਦੇ ਨਾਲ ਨਵੀਆਂ ਸਿੱਖਣ ਵਾਲੀਆਂ ਭੈਣਾਂ ਅਤੇ ਛੋਟੀਆਂ ਬੱਚੀਆਂ ਇਸ ਨੂੰ ਸਿੱਖ ਸਕਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।